ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਜੁੜੇ ਹਾਂ ਸਾਡੇ 8 ਸਾਲ ਦੇ ਸਫ਼ਰ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਗੱਲਾਂ ਲੈ ਕੇ। ਸੋ ਦੋਸਤੋ, 2016 ਦੇ ਵਿੱਚ ਅਸੀਂ ਆਪਣਾ ਇਹ ਸਫ਼ਰ ਤੈਅ ਕੀਤਾ ਸੀਗਾ, ਸ਼ੁਰੂ ਕੀਤਾ ਸੀ ਤੇ ਹੁਣ ਤੱਕ 2024 ਤੱਕ ਪੁੱਜਦੇ ਪੁੱਜਦਿਆਂ ਅਸੀਂ ਬਹੁਤ ਜ਼ਿਆਦਾ ਐਕਸਪੀਰੀਅੰਸ ਆਪਣੀ ਲਾਈਫ ਦੇ ਵਿੱਚ ਹਾਸਲ ਕੀਤੇ। ਅਸੀਂ ਇਸ ਦੌਰਾਨ ਧਿਆਨ, ਮੈਡੀਟੇਸ਼ਨ ਦੇ ਨਾਲ ਸੰਬੰਧਿਤ ਆਪਣੇ ਗਿਆਨ ਵਿੱਚ ਵਾਧਾ ਕੀਤਾ। ਮੈਡੀਟੇਸ਼ਨ ਦੇ ਰਾਹੀਂ ਅਸੀਂ ਕੀ ਕੀ ਹੁਣ ਤੱਕ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਹਨ, ਅਸੀਂ ਕੀ ਕੀ ਗਿਆਨ ਹਾਸਲ ਕੀਤਾ ਹੈ। ਮੈਡੀਟੇਸ਼ਨ ਤੋਂ ਇਲਾਵਾ ਅਸੀਂ ਸਮਾਜ ਦੇ ਨਾਲ ਸੰਬੰਧਿਤ ਹੋਰ ਕੀ ਕੁਝ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਸਮਾਜ ਨੂੰ ਜਾਗਰਿਤ ਕਰਨ ਦੇ ਲਈ ਅਸੀਂ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਹੁਣ ਤੱਕ ਜੋ ਕੁਝ ਵੀ ਕੀਤਾ ਹੈ, ਜੋ ਕੁਝ ਵੀ ਅਸੀਂ ਪਾਇਆ ਹੈ, ਜਾਣਿਆ ਹੈ, ਉਹ ਅੱਜ ਅਸੀਂ ਤੁਹਾਡੇ ਨਾਲ ਵਿਸਤਾਰ ਪੂਰਵਕ ਗੱਲ ਕਰਾਂਗੇ। 2016 ਦੇ ਵਿੱਚ ਅਸੀਂ ਜਦੋਂ ਧਿਆਨ ਦੇ ਨਾਲ ਸੰਬੰਧਿਤ, ਮੈਡੀਟੇਸ਼ਨ ਦੇ ਨਾਲ ਸੰਬੰਧਿਤ ਆਪਣੇ ਇਸ ਚੈਨਲ ਨੂੰ ਸ਼ੁਰੂ ਕੀਤਾ, ਸਭ ਤੋਂ ਪਹਿਲਾਂ Eagle Meditation Club ਦੇ ਨਾਂ ਦੇ ਨਾਲ ਤੇ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਹੁਣ ਤੱਕ ਜਾਂਦੇ ਜਾਂਦੇ ਅਸੀਂ ਤਿੰਨ ਵਾਰੀ ਆਪਣੇ ਨਾਮ, ਕਲੱਬ ਦੇ ਨਾਮ ਨੂੰ ਬਦਲਿਆ ਹੈ ਤੇ ਜੋ ਹੁਣ ਅਸੀਂ ਬਦਲ ਕੇ ਨਿੱਤਿਆ MM ਕੀਤਾ ਹੈ। ਸੋ ਦੋਸਤੋ, ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਅਸੀਂ ਇਹ ਪੇਜ ਸ਼ੁਰੂ ਕੀਤਾ, ਤਦ ਅਸੀਂ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਸ਼ੁਰੂਆਤੀ ਦੌਰ ਦੇ ਵਿੱਚ ਅਸੀਂ ਆਪਣੇ ਆਪ ਦੇ ਵਿੱਚ ਇੰਪਰੂਵਮੈਂਟ ਕਰ ਰਹੇ ਸੀ, ਅਸੀਂ ਗਿਆਨ ਹਾਸਲ ਕਰ ਰਹੇ ਸੀ, ਗਿਆਨ ਪ੍ਰਾਪਤ ਕਰ ਰਹੇ ਸੀ ਮੈਡੀਟੇਸ਼ਨ ਦੇ ਨਾਲ ਸੰਬੰਧਿਤ, ਕਿਉਂਕਿ ਬਹੁਤ ਸਾਰੇ ਝੰਜਟ, ਬਹੁਤ ਸਾਰੇ ਝੂਠ, ਬਹੁਤ ਸਾਰੇ ਫਰੇਬ, ਬਹੁਤ ਸਾਰੇ ਕਾਲਪਨਿਕ ਕਥਾ ਕਹਾਣੀਆਂ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਦੱਸੀਆਂ ਜਾਂਦੀਆਂ ਸਨ। ਬਹੁਤ ਸਾਰੇ ਝੂਠ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਸਨ। ਅਸੀਂ ਉਹਨਾਂ ਝੂਠਾਂ ਨੂੰ ਸਮਝਣ ਦੇ ਲਈ ਇਹਨਾਂ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਹੋਰ ਖੋਜਾਂ ਦੇ ਵਿੱਚ ਉਤਰਨ ਦਾ ਚਾਹਿਆ। ਅਸੀਂ ਜਿਉਂ ਗਿਆਨ ਹਾਸਲ ਕੀਤਾ, ਗ੍ਰੰਥਾਂ ਨੂੰ ਪੜ੍ਹਿਆ, ਕਿਤਾਬਾਂ ਨੂੰ ਪੜ੍ਹਿਆ, ਮਨੋਵਿਗਿਆਨ ਨੂੰ ਪੜ੍ਹਿਆ, ਵਿਗਿਆਨ ਨੂੰ ਪੜ੍ਹਿਆ ਅਤੇ ਖੁਦ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਅਸੀਂ ਧਿਆਨ ਸ਼ੁਰੂ ਕੀਤਾ, ਉਹ ਤਜਰਬਿਆਂ ਨੂੰ ਹਾਸਲ ਕੀਤਾ ਜੋ ਸਾਨੂੰ ਦੱਸੇ ਜਾਂਦੇ ਹਨ, ਕਿਸ ਤਰ੍ਹਾਂ ਦਾ ਅਭਿਆਸ ਹੋਣਾ ਚਾਹੀਦਾ, ਕਿਵੇਂ ਦਾ ਨਹੀਂ ਹੋਣਾ ਚਾਹੀਦਾ। ਅਸੀਂ 8 ਸਾਲ ਦੇ ਇਸ ਸਫ਼ਰ ਦੇ ਦੌਰਾਨ ਮੈਡੀਟੇਸ਼ਨ ਦੇ ਨਾਲ ਸੰਬੰਧਿਤ, ਅਰਦਾਸ ਦੇ ਨਾਲ ਸੰਬੰਧਿਤ, ਲਾਅ ਆਫ ਅਟਰੈਕਸ਼ਨ ਦੇ ਨਾਲ ਸੰਬੰਧਿਤ, ਮਨੋਵਿਗਿਆਨ ਦੇ ਨਾਲ ਸੰਬੰਧਿਤ, ਵਿਗਿਆਨ ਦੇ ਨਾਲ ਸੰਬੰਧਿਤ ਜਾਂ ਸਮਾਜਿਕ ਰੀਤੀਆਂ ਦੇ ਨਾਲ ਸੰਬੰਧਿਤ, ਗ੍ਰੀਨ ਹਾਊਸ ਦੇ ਨਾਲ ਸੰਬੰਧਿਤ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਾਂ ਮਨੁੱਖੀ ਮਨ ਦੇ ਜੋ ਉਲਝਾਅ ਹਨ, ਉਹਨਾਂ ਦੇ ਨਾਲ ਸੰਬੰਧਿਤ ਅਸੀਂ ਬਹੁਤ ਸਾਰੇ ਗਿਆਨ ਨੂੰ ਹਾਸਲ ਕੀਤਾ, ਇੱਥੇ ਤੱਕ ਪੁੱਜੇ ਹਾਂ। ਸਾਡੇ ਇਸ ਗਿਆਨ ਤੋਂ ਲਾਹਾ ਲੈਣ ਵਾਲੇ ਬਹੁਤ ਸਾਰੇ ਲੋਕ ਹਨ। ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨ ਨੂੰ ਬਦਲਿਆ ਹੈ। ਚਾਹੇ ਸਾਡੇ ਪੇਜ ਨਾਲ, ਚੈਨਲ ਨਾਲ ਬਹੁਤੇ ਲੋਕ ਨਹੀਂ ਜੁੜੇ, ਪਰ ਜਿਹੜੇ ਜੁੜੇ ਹਨ ਉਹ ਤਹਿ ਦਿਲ ਤੋਂ ਜੁੜੇ ਹਨ ਤੇ ਉਹਨਾਂ ਦੀ ਜ਼ਿੰਦਗੀ ਵੀ ਬਦਲੀ ਹੈ।
ਸ਼ੁਰੂ ਦੇ ਦੌਰ ਦੇ ਵਿੱਚ ਜਦੋਂ ਅਸੀਂ ਇਸ ਪਾਸੇ ਮੁੜੇ ਸਾਂ, ਤਦ ਅਸੀਂ ਆਪ ਇਸ ਚੀਜ਼ ਦੀਆਂ ਉਲਝਣਾਂ ਨੂੰ ਸੁਲਝਾਉਣ ਦੇ ਵਿੱਚ ਲੱਗੇ ਹੋਏ ਸੀ, ਜੋ ਮੈਡੀਟੇਸ਼ਨ ਨਾਲ ਸੰਬੰਧਿਤ ਝੂਠ ਕਰਮਕਾਂਡ ਜੁੜੇ ਹੋਏ ਸਨ। ਸਾਨੂੰ ਵੀ ਕੁਝ ਲੱਗਦਾ ਸੀ ਵੀ ਮੈਡੀਟੇਸ਼ਨ ਦੇ ਨਾਲ, ਮੈਡੀਟੇਸ਼ਨ ਕਰਕੇ ਅਸੀਂ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਸ਼ਕਤੀਆਂ ਨੂੰ ਪ੍ਰਾਪਤ ਕਰ ਲਵਾਂਗੇ, ਪਰ ਨਹੀਂ, ਜਿਉਂ-ਜਿਉਂ ਅਸੀਂ ਮੈਡੀਟੇਸ਼ਨ ਦੇ ਅਭਿਆਸ ਨੂੰ ਕਰਦੇ ਗਏ, ਮੈਡੀਟੇਸ਼ਨ ਦੀਆਂ ਵਿਧੀਆਂ ਨੂੰ ਸਮਝਦੇ ਗਏ, ਮੈਡੀਟੇਸ਼ਨ ਕੀ ਹੈ, ਮੈਡੀਟੇਸ਼ਨ ਦਾ ਮੇਨ ਪ੍ਰੋਸੈਸ ਕੀ ਹੈ, ਮੈਡੀਟੇਸ਼ਨ ਕਿਉਂ ਕਰਨਾ ਚਾਹੀਦਾ ਹੈ, ਇਸ ਨਾਲ ਸੰਬੰਧਿਤ ਅਸੀਂ ਹੋਰ ਗਿਆਨ ਹਾਸਲ ਕਰਦੇ ਰਹੇ। ਅਰਦਾਸ ਦੀ ਪ੍ਰਕਿਰਿਆ ਕੀ ਹੈ, ਮਨ ਦੀ ਪ੍ਰਕਿਰਿਆ ਕੀ ਹੈ, ਮਨ ਕਿਵੇਂ ਕੰਮ ਕਰਦਾ ਹੈ, ਅਸੀਂ ਇਹ ਸਭ ਕੁਝ ਜਾਣਿਆ, ਪਹਿਚਾਣਿਆ, ਸਮਝਿਆ, ਇਸ ਪ੍ਰਤੀ ਅਸੀਂ ਗਿਆਨ ਹਾਸਲ ਕੀਤਾ। ਅਸੀਂ ਜਿਉਂ ਹੀ ਮੈਡੀਟੇਸ਼ਨ ਦੀ ਅਭਿਆਸ ਦੇ ਬਾਰੇ ਜਾਣਨਾ ਸ਼ੁਰੂ ਕੀਤਾ, ਸ਼ੁਰੂ ਸ਼ੁਰੂ ਦੇ ਵਿੱਚ ਕੁਝ ਕੁ ਵਿਧੀਆਂ ਨੂੰ ਅਸੀਂ ਅਪਣਾਇਆ ਤੇ ਅਸੀਂ ਅੰਤਰਮਨ ਦੀਆਂ ਉਲਝਣਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਬਹੁਤ ਸਾਰੇ ਵਿਦਵਾਨਾਂ, ਬਹੁਤ ਸਾਰੇ ਅਭਿਆਸੀਆਂ ਦੇ ਕੋਲੋਂ ਵੀ ਮੈਡੀਟੇਸ਼ਨ ਦੇ ਨਾਲ ਸੰਬੰਧਿਤ ਗਿਆਨ ਹਾਸਲ ਕੀਤਾ। ਪਰ ਸਮਾਂ ਬੀਤਦਾ ਗਿਆ, ਸਮੇਂ ਦੇ ਨਾਲ ਨਾਲ ਆਪਣੇ ਆਪ ਵਿੱਚ ਬਹੁਤ ਸਾਰੇ ਬਦਲਾਅ ਆਉਂਦੇ ਦੇਖੇ, ਮਨ ਦੇ ਵਿੱਚ ਬਦਲਾਅ ਆਉਂਦੇ ਦੇਖੇ, ਮਨ ਦੇ ਵਿੱਚ ਨਕਾਰਾਤਮਕ ਸ਼ਕਤੀਆਂ ਨੂੰ ਅਸੀਂ ਖਤਮ ਹੁੰਦੇ ਦੇਖਿਆ। ਸਾਡੇ ਜੀਵਨ ਦੇ ਵਿੱਚ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਖਤਮ ਕੀਤਾ, ਅਸੀਂ ਆਪਣੇ ਸਮਾਜਿਕ ਝਮੇਲਿਆਂ ਨੂੰ ਖਤਮ ਕੀਤਾ ਮੈਡੀਟੇਸ਼ਨ ਦੇ ਰਾਹੀਂ। ਅਸੀਂ ਸਰੀਰਕ ਅਤੇ ਮਾਨਸਿਕ ਰੋਗਾਂ ਤੋਂ ਮੁਕਤੀ ਪ੍ਰਾਪਤ ਕੀਤੀ ਮੈਡੀਟੇਸ਼ਨ ਦੇ ਰਾਹੀਂ। ਅਰਦਾਸ ਕਿਵੇਂ ਕੰਮ ਕਰਦੀ ਹੈ, ਮਨ ਦੀ ਸ਼ਕਤੀ ਕੀ ਹੈ, ਮਨ ਕਿਵੇਂ ਕੰਮ ਕਰਦਾ ਹੈ, ਇਸ ਨੂੰ ਵੀ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ। ਅਰਦਾਸ ਕੋ ਇੱਕ ਭਾਵਨਾ ਹੈ, ਉਹ ਭਾਵਨਾ ਨੂੰ ਕਿਵੇਂ ਵਰਤੋਂ ਵਿੱਚ ਲੈ ਕੇ ਆਉਣਾ, ਉਹ ਸ਼ਕਤੀ ਨੂੰ ਕਿਵੇਂ ਵਰਤੋਂ ਵਿੱਚ ਲੈ ਕੇ ਆਉਣਾ, ਮਨ ਦੀ ਸ਼ਕਤੀ ਨੂੰ ਕਿਵੇਂ ਵਰਤੋਂ ਵਿੱਚ ਲੈ ਕੇ ਆਉਣਾ, ਇਸ ਚੀਜ਼ ਨੂੰ ਅਸੀਂ ਪ੍ਰੈਕਟੀਕਲੀ ਕਰਕੇ ਦੇਖਿਆ ਤੇ ਕਰਨਾ ਸਿਖਾਇਆ। ਬਹੁਤ ਸਾਰੇ ਲੋਕ ਜੋ ਮਾਨਸਿਕ ਰੋਗਾਂ ਦੇ ਨਾਲ ਜੁੜੇ ਹੋਏ ਸਨ, ਸਰੀਰਕ ਰੋਗਾਂ ਦੇ ਨਾਲ ਜੁੜੇ ਹੋਏ ਸਨ, ਸਮਾਜਿਕ ਝਮੇਲਿਆਂ ਦੇ ਵਿੱਚ ਉਲਝੇ ਹੋਏ ਸਨ, ਚਿੰਤਾਵਾਂ ਦੇ ਵਿੱਚ ਉਲਝੇ ਹੋਏ ਸਨ, ਉਹਨਾਂ ਨੂੰ ਠੀਕ ਕਰਕੇ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਐਸਾ ਹਾਸਲ ਕੀਤਾ ਜੋ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਸੀ। ਅਸੀਂ ਸਮੇਂ ਦੇ ਬੀਤਦੇ ਹੋਇਆਂ ਸਮਾਜ ਵਿੱਚ ਬਹੁਤ ਸਾਰੇ ਐਸੀਆਂ ਚੀਜ਼ਾਂ ਨੂੰ ਅਸੀਂ ਜਾਣਿਆ ਜੋ ਅੱਜ ਦੇ ਸਮਾਜ ਵਿੱਚ ਵਿਗਾੜ ਪੈਦਾ ਕਰ ਰਹੀਆਂ ਹਨ। ਉਹ ਚੀਜ਼ਾਂ ਦਾ ਜੋ ਮਨੁੱਖ ਅੱਜ ਆਦੀ ਹੋ ਚੁੱਕਿਆ ਹੈ, ਜੋ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖੀ ਜਾਤੀ ਦੇ ਲਈ ਬਹੁਤ ਘਾਤਕ ਹੋਣ ਵਾਲੀਆਂ ਹਨ, ਬਹੁਤ ਮਾੜੀਆਂ ਹੋਣ ਵਾਲੀਆਂ ਹਨ। ਮਨੁੱਖੀ ਹਾਰਮੋਨਸ ਦੇ ਵਿੱਚ ਬਦਲਾਅ ਆ ਚੁੱਕੇ ਹਨ। ਮਨੁੱਖੀ ਚੇਤਨਾ ਦੇ ਵਿੱਚ ਬਹੁਤ ਸਾਰੀ ਗੜਬੜੀ ਹੋ ਚੁੱਕੀ ਹੈ। ਮਨੁੱਖੀ ਮਨ ਦੀਆਂ ਜੋ ਸੰਵੇਦਨਾਵਾਂ, ਕੋਸ਼ਿਕਾਵਾਂ ਹਨ, ਉਹਨਾਂ ਵਿੱਚ ਬੜੇ ਵੱਡੇ ਪੱਧਰ ਤੇ ਬਦਲਾਅ ਹੋਏ ਹਨ। ਤੁਹਾਡੇ ਲਈ ਇਹ ਐਂਟਰਟੇਨਮੈਂਟ ਹੋਵੇਗਾ, ਪਰ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਅਸੀਂ ਇਸ ਵਿਸ਼ੇ ਦੇ ਉੱਤੇ ਅਧਿਐਨ ਕਰਨਾ ਸ਼ੁਰੂ ਕੀਤਾ ਹੈ। ਅਸੀਂ ਚਾਹੁੰਦੇ ਹਾਂ ਇਸ ਸਮਾਜ ਨੂੰ ਸੁਰੱਖਿਆ ਦੇ ਸਕੀਏ, ਸੋਹਣੇ ਸਮਾਜ ਦੀ ਸਿਰਜਣਾ ਕਰ ਸਕੀਏ, ਮਾਨਸਿਕ ਅਤੇ ਸਮਾਜਿਕ ਤੇ ਸਰੀਰਕ ਤੌਰ ਤੇ ਸਮਾਜ ਨੂੰ ਖੂਬਸੂਰਤ ਨਰੋਇਆ ਬਣਾ ਸਕੀਏ।
ਅਸੀਂ ਨਹੀਂ ਚਾਹੁੰਦੇ ਕੋਈ ਵੀ ਇਨਸਾਨ ਇਸ ਧਰਤੀ ਦੇ ਉੱਤੇ ਜੋ ਆਇਆ ਹੈ, ਉਸ ਦਾ ਜੀਵਨ ਨਰਕ ਦੇ ਨਾਲ ਭਰਿਆ ਹੋਵੇ, ਕਿਉਂਕਿ ਨਰਕ ਤੇ ਸਵਰਗ ਇਸ ਤੋਂ ਇਲਾਵਾ ਹੋਰ ਕਿਤੇ ਨਹੀਂ ਹੈ। ਮਨੁੱਖੀ ਚੇਤਨਾ ਦੇ ਦੁਆਰਾ ਹੀ ਨਰਕ ਤੇ ਸਵਰਗ ਵਰਗੀਆਂ ਪਰਿਸਥਿਤੀਆਂ ਨੂੰ ਜਨਮ ਦਿੱਤਾ ਜਾਂਦਾ ਹੈ, ਸਿਰਜਿਆ ਜਾਂਦਾ ਹੈ। ਜਿਹੜੇ ਮਨੁੱਖ ਆਪਣੀ ਚੇਤਨਾ ਦੇ ਵਿੱਚ ਆਨੰਦ ਨੂੰ ਵਸਾ ਕੇ ਰੱਖਦੇ ਹਨ, ਖੁਸ਼ੀ ਨੂੰ, ਹਾਸੇ ਨੂੰ ਵਸਾ ਕੇ ਰੱਖਦੇ ਹਨ, ਉੱਚਾ ਸੁੱਚਾ ਕਰਮ ਰੱਖਦੇ ਹਨ, ਮਨ ਨੀਵਾਂ ਰੱਖਦੇ ਹਨ, ਉਹਨਾਂ ਲਈ ਇਸ ਧਰਤੀ ਦੇ ਉੱਤੇ ਸਵਰਗ ਹੈ। ਜਿਹੜੇ ਸਾੜੇ ਦੇ ਨਾਲ ਭਰੇ ਹਨ, ਦੁੱਖ ਦੇ ਨਾਲ ਭਰੇ ਹਨ, ਬਿਮਾਰੀ ਦੇ ਨਾਲ ਭਰੇ ਹਨ, ਜਿਹੜੇ ਲੋਕ ਮਨ ਦੇ ਵਿੱਚ ਡਰ ਦੇ ਨਾਲ ਭਰੇ ਹਨ, ਮਾੜੇ ਕਰਮਾਂ ਦੇ ਨਾਲ ਭਰੇ ਹਨ, ਉਹਨਾਂ ਦਾ ਇਸੇ ਧਰਤੀ ਤੇ ਹੀ ਨਰਕ ਹੈ। ਮਰਨ ਤੋਂ ਬਾਅਦ ਕੋਈ ਨਰਕ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਜਨਮ ਵਿੱਚ ਇਸ ਧਰਤੀ ਤੇ ਹੀ ਨਰਕ ਪ੍ਰਾਪਤ ਹੋਵੇਗਾ। ਅਸੀਂ ਇਸ 8 ਸਾਲ ਦੇ ਵਿੱਚ ਜੋ ਧਿਆਨ ਦੀਆਂ ਬਹੁਤ ਸਾਰੀਆਂ ਵਿਧੀਆਂ, ਜਿਹਨੂੰ ਅਸੀਂ 112 ਵਿਧੀਆਂ ਕਹਿੰਦੇ ਹਾਂ, ਕੁੰਡਲੀਨੀ ਅਭਿਆਸ ਕੀ ਹੈ, ਕੁੰਡਲੀਨੀ ਊਰਜਾ ਕੀ ਹੈ, ਧਿਆਨ ਦੀ ਊਰਜਾ ਹੈ ਕਿਹੜੀ ਹੈ, ਬ੍ਰਹਮ ਊਰਜਾ ਕਿਹੜੀ ਹੈ, ਬ੍ਰਹਮ ਘਰ ਕਿਹੜਾ ਹੈ, ਨਿਜ ਘਰ ਕਿਹੜਾ ਹੈ, ਦਸਮ ਦਵਾਰ ਕਿਹੜਾ ਹੈ, ਅਨਹਦ ਨਾਦ ਕਿਹੜਾ ਹੈ, ਅਨਹਦ ਨਾਦ ਕਿਵੇਂ ਹੈ, ਕਿੱਥੇ ਹੈ, ਕਿਉਂ ਹੈ, ਅੰਤਰ ਮਨ ਦੇ ਵਿੱਚ ਕਿੱਥੇ ਪ੍ਰਮਾਤਮਾ ਵਾਸ ਕਰਦਾ ਹੈ, ਇਹ ਅਸੀਂ ਹੁਣ ਤੱਕ ਬਹੁਤ ਕੁਝ ਜਾਣਿਆ ਅਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬਹੁਤ ਲੰਮਾ ਸਫ਼ਰ ਹੈ। ਧਿਆਨ ਦੇ ਵਿੱਚ ਜੇਕਰ ਅਸੀਂ ਉਤਰਦੇ ਹਾਂ, ਧਿਆਨ ਨੂੰ ਅਸੀਂ ਸਮਝਦੇ ਹਾਂ, ਤਾਂ ਇਹ ਇੱਥੇ ਹੀ ਖਤਮ ਨਹੀਂ ਹੋ ਜਾਂਦਾ। ਇਸ ਦੇ ਅਭਿਆਸ ਕਰਦਿਆਂ ਬਹੁਤ ਲੰਮਾ ਚੌੜਾ ਸਫ਼ਰ ਤੈਅ ਹੁੰਦਾ ਹੈ, ਜ਼ਿੰਦਗੀ ਥੋੜ੍ਹੀ ਪੈ ਜਾਂਦੀ ਹੈ ਧਿਆਨ ਦੇ ਨਾਲ ਸੰਬੰਧਿਤ ਅਭਿਆਸ ਕਰਦਿਆਂ ਤੇ ਉਹ ਅਨੁਭਵ ਪ੍ਰਾਪਤ ਕਰਦਿਆਂ, ਕਿਉਂਕਿ ਬ੍ਰਹਮ ਦਾ ਕੋਈ ਅੰਤ ਨਹੀਂ ਹੈ, ਬ੍ਰਹਿਮੰਡ ਦਾ ਕੋਈ ਅੰਤ ਨਹੀਂ ਹੈ। ਮਨੁੱਖੀ ਜੀਵਨ ਬਹੁਤ ਛੋਟਾ ਹੈ ਬ੍ਰਹਮ ਨੂੰ ਜਾਣਨ ਦੇ ਲਈ, ਬ੍ਰਹਿਮੰਡ ਨੂੰ ਜਾਣਨ ਦੇ ਲਈ। ਅਸੀਂ ਇਹਨਾਂ 8 ਸਾਲਾਂ ਦੇ ਵਿੱਚ ਇਸ ਜੀਵਨ ਨੂੰ ਸਾਰਥਿਕ ਬਣਾਉਣ ਦੇ ਲਈ, ਹੋਰ ਰੂਹਾਂ ਦੇ ਜੀਵਨ ਨੂੰ ਸਾਰਥਿਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਕੁਦਰਤ ਦੇ ਨਾਲ ਜੁੜੇ ਹੋਈਆਂ ਬਹੁਤ ਸਾਰੀਆਂ ਐਸੀਆਂ ਸਿਰਜਣਾਤਮਿਕ ਪ੍ਰਕਿਰਿਆਵਾਂ ਕੀਤੀਆਂ ਹਨ ਜੋ ਸਮਾਜ ਨੂੰ, ਕੁਦਰਤ ਨੂੰ ਸੋਹਣਾ ਤੇ ਨਰੋਇਆ ਬਣਾ ਸਕਦੀਆਂ ਹਨ। ਅਸੀਂ ਹਰਿਆਲੀ ਦੇ ਨਾਲ ਸੰਬੰਧਿਤ ਮਨੁੱਖਾਂ ਨੂੰ ਜਾਗਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਨੁੱਖ ਜਾਗਰਿਤ ਹੋ ਜਾਵੇਗਾ, ਜੀਵਨ ਸੁਰੱਖਿਅਤ ਹੋ ਜਾਵੇਗਾ, ਮਨੁੱਖੀ ਜੀਵਨ ਸੁਰੱਖਿਅਤ ਹੋ ਜਾਵੇਗਾ, ਧਰਤੀ ਦੇ ਉੱਤੇ ਜੀਵਨ ਸੁਰੱਖਿਅਤ ਹੋ ਜਾਵੇਗਾ। ਜੇਕਰ ਅਸੀਂ ਧਿਆਨ ਦੀ ਗੱਲ ਕਰਦੇ ਹਾਂ, ਮਨੁੱਖੀ ਮਨ ਦੀ ਸ਼ਕਤੀਆਂ ਦੀ ਗੱਲ ਕਰਦੇ ਹਾਂ, ਇਹ ਸ਼ਕਤੀਆਂ ਕੋਈ ਆਮ ਸ਼ਕਤੀਆਂ ਨਹੀਂ ਹਨ। ਇਹਨਾਂ ਨੂੰ ਸਮਝਣ ਦੇ ਲਈ ਮਾਨਸਿਕ ਚੇਤਨਾ ਦੇ ਵਿੱਚ ਦ੍ਰਿੜ ਵਿਸ਼ਵਾਸ ਤੇ ਭਰੋਸਾ ਹੋਣਾ ਜ਼ਰੂਰੀ ਹੈ। ਪਰ ਅੱਜ ਦਾ ਜੋ ਮਨੁੱਖ ਹੈ, ਬਹੁਤੀ ਮੈਂ ਦੇ ਵਿੱਚ ਉਲਝ ਗਿਆ ਹੈ, ਬਹੁਤੇ ਹੰਕਾਰ ਦੇ ਵਿੱਚ ਉਲਝ ਗਿਆ ਹੈ। ਇੱਕ ਖਾਸ ਤਬਕੇ ਦੇ ਵਿੱਚ ਇੰਨਾ ਜ਼ਿਆਦਾ ਹੰਕਾਰ ਭਰ ਗਿਆ ਹੈ ਕਿ ਉਹ ਆਪਣੀ ਮੈਂ ਤੋਂ ਉੱਪਰ ਨਹੀਂ ਉੱਠ ਪਾ ਰਿਹਾ। ਜਦੋਂ ਇੱਥੇ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਚੰਗੇ ਸਮਾਜ, ਨਰੋਏ ਸਮਾਜ ਦੀ ਸਿਰਜਣਾ ਕਰਨ ਦੇ ਲਈ, ਤਾਂ ਇੱਥੇ ਬਹੁਤੇ ਲੋਕ ਮਾਨਸਿਕ ਬਿਮਾਰ ਆਉਂਦੇ ਹਨ, ਜਿਹੜੇ ਗਾਲੀ ਗਲੋਚ ਤੇ ਉਤਰਦੇ ਹਨ। ਬਿਨਾਂ ਕਿਸੇ ਗਿਆਨ ਤੋਂ, ਬਿਨਾਂ ਕਿਸੇ ਖੋਜ ਤੋਂ ਕਿਸੇ ਨੂੰ ਗਾਲੀ ਗਲੋਚ ਕਰ ਦੇਣਾ, ਇਹ ਸਿਆਣੇ ਮਨੁੱਖ ਦੀ ਨਿਸ਼ਾਨੀ ਨਹੀਂ ਹੈ।
8 ਸਾਲਾਂ ਦੇ ਇਸ ਸਫ਼ਰ ਦੇ ਦੌਰਾਨ ਅਸੀਂ ਜੋ ਪਾਇਆ, ਜੋ ਹੰਢਾਇਆ, ਜੋ ਵਰਤਾਂਤ ਸਾਡੀ ਜ਼ਿੰਦਗੀ ਦੇ ਵਿੱਚ ਵਾਪਰੇ ਹਨ, ਉਹਨਾਂ ਵਰਤਾਂਤਾਂ ਤੋਂ ਅਸੀਂ ਬੜਾ ਕੁਝ ਸਿੱਖਿਆ ਹੈ। ਸਾਨੂੰ ਜੀਵਨ ਨੇ ਸਾਡੇ ਅਭਿਆਸਾਂ ਦੇ ਰਾਹੀਂ ਅਸੀਂ ਆਪਣੇ ਬੇਗਾਨੇ ਦੀ ਸੁਰਤ ਵਿੱਚ ਸੰਭਾਲ ਲੈ ਕੇ ਆਂਦੀ ਹੈ। ਆਪਣਾ ਕੌਣ, ਬੇਗਾਨਾ ਕੌਣ, ਮਨੁੱਖੀ ਮਨ ਦੇ ਵਿੱਚ ਕੀ ਹਲਚਲ ਹੋ ਰਹੀ ਹੈ, ਮਨੁੱਖ ਕਿਸ ਤਰ੍ਹਾਂ ਜੀਵਨ ਜਿਉਣਾ ਚਾਹੁੰਦਾ ਤੇ ਕਿਸ ਤਰ੍ਹਾਂ ਜੀ ਰਿਹਾ ਹੈ ਤੇ ਕਿਸ ਤਰ੍ਹਾਂ ਦੇ ਮਾਨਸਿਕ ਹਾਲਾਤ ਮਨੁੱਖ ਦੇ ਬਣੇ ਹੋਏ ਹਨ। ਅਸੀਂ ਇਸ ਵਿਸ਼ੇ ਦੇ ਨਾਲ ਸੰਬੰਧਿਤ ਗੂੜ੍ਹੀ ਖੋਜ ਦੇ ਵਿੱਚ ਆਪਣੇ ਜੀਵਨ ਨੂੰ ਲਗਾ ਰਹੇ ਹਾਂ ਤੇ ਲਗਾਉਂਦੇ ਆਏ ਹਾਂ। ਇੱਕ ਗੱਲ ਅਸੀਂ ਬੜੀ ਸੰਤੁਸ਼ਟੀ ਦੇ ਨਾਲ, ਬੜੇ ਆਨੰਦਿਤ ਹਿਰਦੇ ਦੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਇਸ ਸਮਾਜ ਨੂੰ ਚੰਗਾ ਤੇ ਨਰੋਇਆ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕੋਸ਼ਿਸ਼ ਕਰਦੇ ਆਏ ਹਾਂ ਤੇ ਕੋਸ਼ਿਸ਼ ਕਰਦੇ ਰਹਾਂਗੇ। ਸਾਡੇ ਮਨ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੋਗ ਨਹੀਂ ਕਿ ਅਸੀਂ ਇਸ ਸਮਾਜ ਨੂੰ ਕਿਤੇ ਗੰਦਾ ਕੀਤਾ ਹੈ। ਅਸੀਂ ਇੱਕ ਸੋਹਣੇ ਤੇ ਨਰੋਏ ਸਮਾਜ ਦੀ ਸਿਰਜਣਾ ਦੇ ਲਈ ਯੋਗਦਾਨ ਪਾਇਆ ਹੈ ਤੇ ਪਾਉਂਦੇ ਆਏ ਤੇ ਪਾਉਂਦੇ ਰਹਾਂਗੇ। ਸਾਨੂੰ ਅੰਦਰੋਂ ਕੋਈ ਵੀ ਮਲਾਲ ਨਹੀਂ ਹੈ ਵੀ ਅਸੀਂ ਕੁਝ ਮਾੜਾ ਕੀਤਾ ਹੈ ਸਮਾਜ ਨੂੰ ਦੇਣ ਦੇ ਲਈ। ਅਸੀਂ ਸਮਾਜ ਨੂੰ ਚੰਗਾ ਦੇਣ ਦੀ ਹੀ ਕੋਸ਼ਿਸ਼ ਕਰਦੇ ਰਹੇ ਹਾਂ। ਚੰਗੇ ਗੁਣ ਸੰਗੀ ਸਿਰਜਣਾਤਮਿਕ ਗੱਲਾਂ ਹੀ ਅਸੀਂ ਸਮਾਜ ਨੂੰ ਦੇਣ ਦੀ ਕੋਸ਼ਿਸ਼ ਕਰਦੇ ਰਹੇ ਹਾਂ। ਪਰ ਸਾਨੂੰ ਕੋਈ ਵੀ ਇਸ ਚੀਜ਼ ਦਾ ਦੁੱਖ ਨਹੀਂ ਕਿ ਬਹੁਤੇ ਲੋਕ ਜੁੜੇ ਆ ਜਾਂ ਨਹੀਂ ਜੁੜੇ ਗਏ, ਸਾਨੂੰ ਕੋਈ ਦੁੱਖ ਨਹੀਂ, ਕਿਉਂਕਿ ਚੰਗੀਆਂ ਚੀਜ਼ਾਂ ਦੀ ਵਿਕਰੀ ਅਕਸਰ ਹੀ ਘੱਟ ਹੁੰਦੀ ਹੈ। ਅਸੀਂ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਜੁੜੇ ਹੋਏ ਹਾਂ। ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹਨ, ਉਹ ਚੰਗੇ ਰੱਬ ਰੂਪੀ ਰੂਹਾਂ ਹਨ ਜੋ ਚੰਗੇ ਸਮਾਜ ਦੀ ਸਿਰਜਣਾ ਕਰਨੀਆਂ ਚਾਹੁੰਦੀਆਂ ਹਨ। ਸੋ ਇਹੀ ਸਾਡਾ ਟੀਚਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੋਹਣੇ ਨਰੋਏ ਸਮਾਜ ਦੀ ਸਿਰਜਣਾ, ਹੰਕਾਰ ਤੋਂ ਰਹਿਤ ਸਮਾਜ ਦੀ ਸਿਰਜਣਾ, ਮੈਂ ਮੈਂ ਤੋਂ ਰਹਿਤ ਸਮਾਜ ਦੀ ਸਿਰਜਣਾ, ਮਾਨਸਿਕ ਰੋਗਾਂ ਤੋਂ ਰਹਿਤ ਸਮਾਜ ਦੀ ਸਿਰਜਣਾ, ਸਰੀਰਕ ਬਿਮਾਰੀਆਂ ਤੋਂ ਰਹਿਤ ਸਮਾਜ ਦੀ ਸਿਰਜਣਾ, ਇੱਕ ਖੂਬਸੂਰਤ ਕੁਦਰਤੀ ਢਾਂਚੇ ਨੂੰ ਸਿਰਜਣ ਦੀ ਜੋ ਸਾਡੀ ਕੋਸ਼ਿਸ਼ ਹੈ, ਉਹਨੂੰ ਅਸੀਂ ਫੁੱਲ ਫਲ ਲੱਗਦੇ ਦੇਖ ਰਹੇ ਤੇ ਲੱਗਦੇ ਦੇਖਾਂਗੇ ਤੇ ਲੱਗ ਵੀ ਜਾਣਗੇ। ਅਸੀਂ ਇਸ ਸਮਾਜ ਨੂੰ ਨਿਖਾਰਨ ਦੇ ਲਈ ਵਚਨਬੱਧ ਹਾਂ। ਅਸੀਂ ਸਮਾਜ ਦੇ ਵਿੱਚ ਚੰਗਾ ਵੰਡਣ ਦੇ ਲਈ ਵਚਨਬੱਧ ਹਾਂ। ਅਸੀਂ ਸਮਾਜ ਦੇ ਵਿੱਚ ਗੰਦਗੀ ਨਹੀਂ ਫੈਲਾਉਣ ਆਏ। ਇੱਕ ਪੈਸੇ ਦੀ ਖਾਤਰ ਅਸੀਂ ਗੰਦਗੀ ਨਹੀਂ ਵੰਡ ਰਹੇ। ਅਸੀਂ ਲਾਚਾਰਪੁਣਾ, ਹੰਕਾਰ ਨਹੀਂ ਵੰਡ ਰਹੇ। ਅਸੀਂ ਸਮਾਜ ਨੂੰ ਸੋਹਣਾ ਬਣਦਾ ਦੇਖਣਾ ਚਾਹੁੰਦੇ ਹਾਂ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਨਸ਼ੇ ਵਿੱਚ ਰੁੜ ਜਾਵੇ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਮਾਨਸਿਕ ਚਿੰਤਾ ਦੇ ਵਿੱਚ ਰੁੜ ਜਾਵੇ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਧੀ ਪੁੱਤ ਆਪਣੇ ਪਰਿਵਾਰ ਤੋਂ, ਆਪਣੇ ਸਮਾਜ ਤੋਂ ਬੇਮੁਖ ਹੋ ਜਾਵੇ। ਅਸੀਂ ਚਾਹੁੰਦੇ ਹਾਂ ਹੱਸਦਾ ਵਸਦਾ ਸਮਾਜ ਰਹੇ।
ਅਸੀਂ ਕੀ ਸਮਾਜ ਨੂੰ ਦੇਣਾ ਚਾਹੁੰਦੇ ਤੇ ਅਸੀਂ ਸਮਾਜ ਨੂੰ ਕੀ ਦਿੱਤਾ ਹੈ? ਅਸੀਂ ਆਪਣੇ ਕਰਮ ਦੇ ਵਿੱਚ ਕੁਝ ਵੀ ਮਾੜਾ ਨਹੀਂ ਕੀਤਾ ਤੇ ਨਾ ਹੀ ਅਸੀਂ ਮਾੜਾ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਇੱਕ ਸੋਹਣੇ ਢਾਂਚੇ ਨੂੰ ਅਸੀਂ ਸਿਰਜ ਸਕੀਏ, ਅਸੀਂ ਚੰਗੇ ਸਮਾਜ, ਨਰੋਏ ਮਨ ਦੀ ਸਿਰਜਣਾ ਕਰ ਸਕੀਏ। ਇਹੀ ਸਾਡਾ ਸੁਪਨਾ ਹੈ ਤੇ ਇਹ ਸੁਪਨਾ ਇੱਕ ਦਿਨ ਪੂਰਾ ਜ਼ਰੂਰ ਹੋਵੇਗਾ ਤੇ ਸਾਨੂੰ ਪੂਰਾ ਹੁੰਦਾ ਦਿਸਦਾ ਵੀ ਹੈ। ਜੇਕਰ ਸਾਡੇ ਨਾਲ ਅੱਜ ਥੋੜ੍ਹੇ ਲੋਕ ਜੁੜੇ ਹਨ ਤਾਂ ਸਾਨੂੰ ਕੋਈ ਦੁੱਖ ਨਹੀਂ, ਕਿਉਂਕਿ ਥੋੜ੍ਹੀਆਂ ਚੀਜ਼ਾਂ, ਥੋੜ੍ਹੇ ਲੋਕ ਥੋੜ੍ਹੀਆਂ ਮਹਿੰਗੀਆਂ ਚੀਜ਼ਾਂ ਨੂੰ ਖਰੀਦਣ ਦੇ ਕਾਬਲ ਹੁੰਦੇ। ਹਰ ਕੋਈ ਇਨਸਾਨ ਮਹਿੰਗੀਆਂ ਚੀਜ਼ਾਂ ਨੂੰ ਨਹੀਂ ਖਰੀਦ ਸਕਦਾ। ਸੋ ਆਪਣੇ ਮਾਨਸਿਕ ਸਤਰ ਨੂੰ ਉੱਚਾ ਚੱਕਣ ਦੇ ਲਈ ਤੁਸੀਂ ਫੋਲੋ ਕਰੋ, ਸਾਡੇ ਨਾਲ ਜੁੜੋ। ਅਗਰ ਤੁਹਾਡੇ ਮਨ ਦੇ ਵਿੱਚ ਕਿਤੇ ਵੀ ਕੋਈ ਨਾ ਕੋਈ ਨਕਾਰਾਤਮਕ ਖਿਆਲ ਹੈ, ਤੁਸੀਂ ਮੈਡੀਟੇਸ਼ਨ ਸਿੱਖਣਾ ਚਾਹੁੰਦੇ ਹੋ, ਤੁਸੀਂ ਗਿਆਨ ਹਾਸਲ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਤੁਹਾਡੇ ਜੀਵਨ ਦਾ ਸਤਰ ਉੱਚਾ ਚੁੱਕਿਆ ਜਾਵੇ, ਤੁਸੀਂ ਇੱਕ ਸੋਹਣੇ ਨਰੋਏ ਸਮਾਜ ਦੀ ਸਿਰਜਣਾ ਚਾਹੁੰਦੇ ਹੋ, ਤਾਂ ਤੁਸੀਂ ਫੋਲੋ ਜ਼ਰੂਰ ਕਰੋਗੇ, ਸ਼ੇਅਰ ਵੀ ਜ਼ਰੂਰ ਕਰੋਗੇ ਤੇ ਵੱਧ ਤੋਂ ਵੱਧ ਸੱਜਣ ਮਿੱਤਰਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ ਜਿਹੜੇ ਜੁੜਨਾ ਚਾਹੁੰਦੇ ਹੋਣਗੇ। ਕੋਈ ਕਿਸੇ ਨਾਲ ਧੱਕਾ ਨਹੀਂ, ਕੋਈ ਕਿਸੇ ਦੀ ਮਜਬੂਰੀ ਨਹੀਂ। ਅਸੀਂ ਦੱਸਦੇ ਵੀ ਕੋਈ ਮਜਬੂਰ ਹੋ ਕੇ ਸਾਡੇ ਨਾਲ ਜੁੜੇ। ਜਿਸ ਨੂੰ ਜ਼ਰੂਰਤ ਹੋਵੇਗੀ, ਜਿਸ ਨੇ ਚੰਗੇ ਸਮਾਜ ਦੀ ਸਿਰਜਣਾ ਕਰਨੀ ਹੋਵੇਗੀ, ਜੋ ਮੈਡੀਟੇਸ਼ਨ ਦੇ ਨਾਲ, ਧਿਆਨ ਦੇ ਨਾਲ ਸੰਬੰਧਿਤ ਗਿਆਨ ਹਾਸਲ ਕਰਨਾ ਚਾਹੁੰਦਾ ਹੋਵੇਗਾ, ਜੋ ਮਨ ਦੀਆਂ ਸ਼ਕਤੀਆਂ ਦੇ ਨਾਲ ਸੰਬੰਧਿਤ ਗਿਆਨ ਹਾਸਲ ਕਰਨਾ ਚਾਹੁੰਦਾ ਹੋਵੇਗਾ, ਜੋ ਲਾ ਆਫ ਅਟਰੈਕਸ਼ਨ ਨੂੰ ਸਮਝਣਾ ਚਾਹੁੰਦਾ ਹੋਵੇਗਾ, ਜੋ ਚੇਤਨ ਅਤੇ ਅਚੇਤਨ ਮਨ ਦੀਆਂ ਸ਼ਕਤੀਆਂ ਨੂੰ ਸਮਝਣਾ ਚਾਹੁੰਦਾ ਹੋਵੇਗਾ, ਜੋ ਇੱਕ ਨਰੋਏ ਸਮਾਜ ਦੀ ਸਿਰਜਣਾ ਕਰਨਾ ਚਾਹੁੰਦਾ ਹੋਵੇਗਾ, ਉਹ ਇਨਸਾਨ ਸਾਡੇ ਨਾਲ ਜੁੜੇਗਾ ਹੀ ਜੁੜੇਗਾ, ਕਿਉਂਕਿ ਉਸ ਨੇ ਵੀ ਸੁਪਨਾ ਲਿਆ ਹੈ ਇੱਕ ਨਰੋਏ ਸਮਾਜ ਦੀ ਸਿਰਜਣਾ ਦੇ ਲਈ। ਸੋ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।